ਗੁਰੂਹਰਸਹਾਏ ਦੀ ਗਊਸ਼ਾਲਾ ਵਿੱਚ ਕਿਹੜੇ ਰੱਬ ਵਰਗੇ ਪਰਿਵਾਰਾਂ ਨੇ ਮਿੱਟੀ ਦੀ ਸੇਵਾ ਕੀਤੀ, ਦੋ ਲਿਸਟਾਂ ਜਾਰੀ ਹੋ ਚੁੱਕੀਆਂ ਹਨ, ਜਿਨ੍ਹਾਂ ਦੇ ਨਾਮ ਤੁਹਾਨੂੰ ਅੱਗੇ ਵੀਡੀਓ ਵਿੱਚ ਰਜਿੰਦਰ ਚੌਧਰੀ ਜ਼ਰੂਰ ਦੱਸ ਜਿਨ੍ਹਾਂ ਦੇ ਨਾਮ ਤੁਹਾਨੂੰ ਅੱਗੇ ਵੀਡੀਓ ਵਿੱਚ ਰਜਿੰਦਰ ਚੌਧਰੀ ਦੱਸਣਗੇ, ਉਹ ਵੀ ਜ਼ਰੂਰ ਸੁਣ ਲੈਣਾ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਗੁਰੂਹਰਸਹਾਏ ਦੀ ਗਊਸ਼ਾਲਾ ਵੱਡੀ ਹੋਣ ਦੀਆਂ ਵੀਡੀਓ ਜਿਵੇਂ ਹੀ JANNAT TV ਤੇ ਪ੍ਰਕਾਸ਼ਿਤ ਕੀਤੀਆਂ ਗਈਆਂ, ਉਵੇਂ ਹੀ ਗੁਰੂਹਰਸਹਾਏ ਦੇ ਕਈ ਰੱਬ ਰੂਪੀ ਪਰਿਵਾਰ ਦੇ ਪਰਿਵਾਰ ਹੀ ਗਊਸ਼ਾਲਾ ਵਿੱਚ ਪੈ ਰਹੀ ਭਰਤੀ ਵਿੱਚ ਮਿੱਟੀ ਦੀਆਂ ਟਰਾਲੀਆਂ ਦੀ ਸੇਵਾ ਕਰਨ ਵਿੱਚ ਲਗਾਤਾਰ ਅੱਗੇ ਆ ਰਹੇ ਹਨ। ਇੱਥੋਂ ਤੱਕ ਕਿ ਪਿੰਡ ਤੱਲੇਵਾਲਾ ਤੋਂ ਟਰੈਕਟਰ ਟਰਾਲੀ ਵਾਲੇ ਵੀਰ ਵੀ ਸਹਿਯੋਗ ਕਰ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਦੋ ਸੌ ਦੇ ਕਰੀਬ ਟਰਾਲੀਆਂ ਦੀ ਸੇਵਾ ਹੋ ਚੁੱਕੀ ਹੈ ਅਤੇ ਹੋਰ ਮਿੱਟੀ ਦੀ ਸੇਵਾ ਦੀ ਬਹੁਤ ਜ਼ਿਆਦਾ ਲੋੜ ਹੈ। ਤੁਸੀਂ ਵੀ ਵੀਡੀਓ ਸ਼ੇਅਰ ਕਰੋ ਅਤੇ ਸੇਵਾ ਕਰਨ ਵਾਲਿਆਂ ਤੱਕ ਜ਼ਰੂਰ ਭੇਜੋ। ਹੁਣ ਕਿਹੜੇ-ਕਿਹੜੇ ਗੁਰੂ ਸਾਹਿਬ ਅਤੇ ਬਾਕੀ ਸ਼ਹਿਰਾਂ ਦੇ ਪਰਿਵਾਰਾਂ ਨੇ ਸੇਵਾ ਕੀਤੀ, ਰਜਿੰਦਰ ਚੌਧਰੀ ਦੇ ਮੂੰਹੋਂ ਸੁਣੋ ਪੂਰੀ ਲਿਸਟ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਗਊ ਮਾਤਾ ਕੀ ਜੈ, ਗਊ ਮਾਤਾ ਕੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਰੋਜ਼ ਦੀ ਤਰ੍ਹਾਂ ਜਿਵੇਂ ਤੁਹਾਨੂੰ ਦੱਸਿਆ ਜਾਂਦਾ ਹੈ ਕਿ ਜਿਹੜੀ ਗਊਸ਼ਾਲਾ ਵੱਡੀ ਹੋਣ ਜਾ ਰਹੀ ਹੈ, ਸਵਰਗ ਬਣਨ ਜਾ ਰਹੀ ਹੈ, ਉਸ ਤਰੀਕੇ ਦੇ ਨਾਲ ਹਰੇਕ ਸ਼ਹਿਰ ਨਿਵਾਸੀ ਵੇਖੋ, ਸਾਰੇ ਹੀ ਮੇਰੇ ਭਰਾ, ਜਿਵੇਂ ਜਿਵੇਂ ਇਹਨਾਂ ਨੂੰ ਪਤਾ ਲੱਗਦਾ ਪਿਆ ਕਿ ਗਊਸ਼ਾਲਾ ਦੀ ਬੈਕ ਸਾਈਡ ਜਿਹੜੀ ਗਊਸ਼ਾਲਾ ਵੱਡੀ ਹੋਣ ਜਾ ਰਹੀ ਹੈ, ਜਿਹੜੀ ਆਵਲਾ ਸਾਹਿਬ ਨੇ ਜਗ੍ਹਾ ਦਿੱਤੀ ਹੈ, ਤੇ ਉਸ ਜਗ੍ਹਾ ਤੇ ਮੇਰੇ ਸਾਰੇ ਮਿੱਤਰ ਭਰਾ ਸ਼ਹਿਰ ਨਿਵਾਸੀ ਆ ਕੇ ਆਪਦਾ ਆਪਦਾ ਹਿੱਸਾ ਇਸ ਭਰਤੀ ਦੇ ਵਿੱਚ, ਮਿੱਟੀ ਦੇ ਵਿੱਚ ਪਾ ਰਹੇ ਨੇ, ਜਿਹੜੀ ਆਪਾਂ ਮਿੱਟੀ ਪਿੱਛੇ ਪਾ ਰਹੇ ਹਾਂ। ਸੋ ਦੋਸਤੋ ਵੇਖੋ, ਇੱਕ ਪਾਸੇ ਰੱਬ ਦੇ ਬੰਦੇ ਨੇ, ਇੱਕ ਪਾਸੇ ਗੁਨਾਹ ਕਰਨ ਵਾਲੇ ਬੰਦੇ ਨੇ। ਤੁਹਾਨੂੰ ਪਤਾ ਹੈ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸਾਡੇ ਛੋਟੇ ਛੋਟੇ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਹੋਈਆਂ। ਇਹਨਾਂ ਦਿਨਾਂ ਦੇ ਵਿੱਚ ਬੜਾ ਹੀ ਵੱਡੀ ਠੇਸ ਜਿਹੜੀ ਸਾਡੇ ਗੁਰੂਆਂ ਨੂੰ ਪਹੁੰਚੀ ਤੇ ਉਹ ਕੁਰਬਾਨੀਆਂ ਸਾਡੇ ਪਿੱਛੇ ਹੋਈਆਂ, ਕਿਉਂਕਿ ਲਗਾਤਾਰ ਮੁਗਲਾਂ ਨੇ ਜਿਹੜਾ ਇੰਨਾ ਜ਼ੁਲਮ ਜਨਤਾ ਤੇ ਕੀਤਾ, ਉਹਨਾਂ ਨੂੰ ਨਾ ਵੇਖਦੇ ਹੋਇਆਂ ਸਾਡੇ ਗੁਰੂ ਸਾਹਿਬਾਨ ਨੇ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਕੇ ਉਹਨਾਂ ਨੂੰ ਖਤਮ ਕੀਤਾ, ਆਪਦੀਆਂ ਕੁਰਬਾਨੀਆਂ ਦੇ ਕੇ ਤੇ ਸਾਨੂੰ ਸੁੱਖ ਦਿੱਤੇ। ਔਰ ਮੈਂ ਇੱਕ ਚੀਜ਼ ਤੋਂ ਬੜਾ ਹੈਰਾਨ ਹਾਂ ਦੋਸਤੋ ਕਿ ਉਹ ਮੁਗਲ ਹੱਲੇ ਵੀ ਖਤਮ ਨਹੀਂ ਹੋਏ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਉਹ ਮੁਗਲ ਕੌਣ ਨੇ। ਮੇਰੀ ਗੱਲ ਕੌੜੀ ਏ ਪਰ ਬੜੀ ਵਧੀਆ ਹੈ, ਸੋਚਣੀ ਵੀ ਚਾਹੀਦੀ ਹੈ ਤੇ ਸਮਝਣੀ ਚਾਹੀਦੀ ਏ। ਦੋਸਤੋ, ਇੱਕ ਕਈ ਬੰਦੇ ਇੱਥੇ ਆਉਂਦੇ ਨੇ ਦਸ ਦਿਨ ਦੇ ਬੱਚੇ ਨੂੰ, ਅੱਠ ਦਿਨ ਦੇ ਬੱਚੇ ਨੂੰ, ਜੋ ਕਿ ਗਊ ਮਾਤਾ ਦਾ ਬੱਚਾ ਹੁੰਦਾ ਹੈ, ਤੇ ਰਾਤ ਦੇ ਹਨੇਰੇ ਦੇ ਵਿੱਚ ਇੱਥੇ ਸਰਦੀ ਦੇ ਵਿੱਚ ਛੱਡ ਜਾਂਦੇ ਨੇ। ਕੋਈ ਤਾਂ ਉਹ ਨਹਿਰ ਕਿਨਾਰੇ ਛੱਡ ਜਾਂਦਾ ਹੈ, ਕੋਈ ਦਾਣਾ ਮੰਡੀ ਛੱਡ ਜਾਂਦਾ ਹੈ, ਕੋਈ ਕਿਤੇ ਛੱਡ ਜਾਂਦਾ ਹੈ। ਉਹਦੇ ਮਗਰ ਵਿਚਾਰੇ ਦੇ ਮਗਰ ਕੁੱਤੇ ਵੀ ਲੱਗਦੇ ਨੇ, ਹੋਰ ਵੀ ਪਸ਼ੂ ਪੰਛੀ ਉਹਨੂੰ ਤੰਗ ਕਰਦੇ ਨੇ। ਛੋਟਾ ਹੁੰਦਾ ਹੈ ਪਰ ਉਹਦਾ ਵੱਸ ਨਹੀਂ ਚੱਲਦਾ, ਕਈ ਵਾਰ ਕੁੱਤੇ ਖਾ ਵੀ ਜਾਂਦੇ ਨੇ। ਬੜੀ ਹੀ ਵੱਡੀ ਤੇ ਬੜੀ ਹੀ ਮਾੜੀ ਗੱਲ ਏ। ਮੈਂ ਕਹਾਂਗਾ ਕਿ ਜਿਹੜਾ ਬੰਦਾ ਇਹ ਕਰਮ ਕਰਦਾ ਹੈ, ਉਹ ਮੁਗਲ ਏ। ਮੈਂ ਅੱਜ ਅੱਜ ਗੁਰੂਆਂ ਦੇ ਦਿਨ ਚੱਲ ਰਹੇ ਨੇ, ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਤੁਸੀਂ ਵੀ ਧਿਆਨ ਰੱਖੋ ਕਿ ਤੁਹਾਡੇ ਗੁਆਂਢ ਕੋਈ ਗਾਂ ਸੂਈ ਏ, ਜੇ ਉਹਨੂੰ ਵੱਛਾ ਹੋਇਆ, ਤੁਹਾਨੂੰ ਪੰਜ ਛੇ ਦਿਨ ਬਾਅਦ ਉਹ ਵੱਛਾ ਦਿਖਾਈ ਨਹੀਂ ਦਿੰਦਾ, ਤਾਂ ਤੁਸੀਂ ਇਹ ਸਮਝੋ ਕਿ ਤੁਹਾਡੇ ਗੁਆਂਢ ਦੇ ਵਿੱਚ ਇੱਕ ਮੁਗਲ ਬੈਠਾ ਹੈ, ਜਿਹਨੇ ਵੱਛਾ ਕੁੱਤਿਆਂ ਦੇ ਅੱਗੇ ਜਾ ਕੇ ਸਿੱਟਤਾ। ਆਪ ਤਾਂ ਦੋਸਤੋ ਆਪਾਂ ਮੁੰਡਾ ਮੰਗਣੇ ਆ, ਗਊ ਮਾਤਾ ਦੀ ਕੁੱਖ ਉਜਾੜ ਕੇ ਆਪ ਆਪਾਂ ਮੁੰਡਾ ਮੰਗਣੇ ਆ, ਉਹਨੂੰ ਕੁੜੀ ਹੋਵੇ ਠੀਕ ਏ। ਸੋ ਦੋਸਤੋ, ਇਹ ਜਿਹੜੀ ਪ੍ਰਥਾ ਇਹਨੂੰ ਬੰਦ ਕਰਨਾ ਚਾਹੀਦਾ ਹੈ। ਦੂਸਰੇ ਪਾਸੇ ਮੈਂ ਗੱਲ ਕਰਾਂਗਾ ਕਿ ਇਹਨਾਂ ਦੀ ਸਾਂਭ ਸੰਭਾਲ ਵਾਸਤੇ ਜਿਹੜੇ ਲੋਕ, ਜਿਹੜੇ ਰੱਬ ਦੇ ਬੰਦੇ ਦਾਨ ਦੇ ਰਹੇ ਨੇ, ਪੈਸਾ ਦੇ ਰਹੇ ਨੇ, ਸੇਵਾ ਕਰ ਰਹੇ ਨੇ, ਉਹ ਰੱਬ ਦੇ ਬੰਦੇ। ਵੇਖੋ ਦੋਸਤੋ, ਜੇ ਮੁਗਲ ਹੈਗੇ ਨੇ ਤਾਂ ਰੱਬ ਦੇ ਬੰਦੇ ਵੀ ਇੱਥੇ ਹੀ ਨੇ। ਆਹ ਵੇਖੋ ਕਿੱਡੀ ਵਧੀਆ ਸੇਵਾ ਹੀ ਇੱਕ ਵੀਡੀਓ ਪਾ ਕੇ ਅਪੀਲ ਕੀਤੀ ਤੇ ਸਾਰੇ ਹੀ ਸ਼ਹਿਰ ਨਿਵਾਸੀਆਂ ਨੇ ਕਿੱਡੀ ਵਧੀਆ ਸੇਵਾ ਸਾਨੂੰ ਭੇਜੀ। ਆ ਰੱਬ ਦੇ ਬੰਦੇ ਹੁੰਦੇ ਦੋਸਤੋ, ਜੋ ਬੇਜ਼ਬਾਨਾਂ ਦਾ ਸਾਥ ਦਿੰਦੇ ਨੇ। ਸੁਣੋ, ਸਾਡੇ ਰੁਪੇਸ਼ ਮੋਂਗਾ ਜੀ, ਵਿੱਕੀ ਬੱਬਰ ਜੀ, ਵਿੱਕੀ ਗਲੋਤਰਾ ਜੀ, ਕੱਲ ਰਾਤ ਨੂੰ ਮੈਨੂੰ ਫੋਨ ਕਰਕੇ ਉਹਨਾਂ ਨੇ ਇਕੱਤੀ ਟਰਾਲੀਆਂ ਦੀ ਸੇਵਾ ਜਿਹੜੀ ਸਾਨੂੰ ਦਿੱਤੀ। ਡਾਕਟਰ ਰਜਿੰਦਰ ਜੀ ਦਸ ਟਰਾਲੀਆਂ ਦੀ ਸੇਵਾ ਸਾਨੂੰ ਉਹਨਾਂ ਨੇ ਦਿੱਤੀ। ਭੀਮ ਸੈਨ ਗੁਪਤਾ ਜੀ ਦੋ ਟਰਾਲੀਆਂ ਦੀ ਸੇਵਾ, ਸੋਨੂ ਢਾਬੇ ਵਾਲੇ ਗੁਪਤਾ ਜੀ ਦੋ ਟਰਾਲੀਆਂ ਦੀ ਉਹਨਾਂ ਨੇ ਸੇਵਾ, ਪਿੰਟੂ ਸੋਢੀ ਜੀ ਸਾਡੇ ਆੜ੍ਹਤੀਏ ਦਸ ਟਰਾਲੀਆਂ ਦੀ ਸੇਵਾ, ਮੈਂ ਬੜੀ ਧੰਨਵਾਦ ਕਰਨਾ ਉਹਨਾਂ ਦਾ। ਵੇਖੋ ਦੋਸਤੋ, ਤੀਜੀ ਸੇਵਾ, ਪੰਜਵੀਂ ਸੇਵਾ ਆਈ ਹੈ ਬਾਬੇ ਖੇਤਰਪਾਲ ਦੇ ਡੇਰੇ ਤੋਂ। ਹੁਣ ਤਾਂ ਸਾਨੂੰ ਪਰਮਾਤਮਾ ਵੀ ਸੇਵਾ ਭੇਜਣ ਲੱਗ ਗਿਆ ਗਊਆਂ ਵਾਸਤੇ। ਬਾਬਾ ਖੇਤਰਪਾਲ ਸੁਸਾਇਟੀ ਵੱਲੋਂ ਪੰਜ ਟਰਾਲੀਆਂ ਦੀ ਸੇਵਾ, ਚਿੰਤਪੁਰਨੀ ਸੇਵਾ ਸੁਸਾਇਟੀ ਸਾਡੇ ਮਧੂ ਦੇਵਾ ਜੀ ਪੰਜ ਟਰਾਲੀਆਂ ਦੀ ਸੇਵਾ ਉਹਨਾਂ ਵੱਲੋਂ ਆਈ ਹੈ। ਦੁਰਗਾ ਕਿਤਾਬਾਂ ਵਾਲਾ ਉਹਨਾਂ ਦੀ ਯਾਦ ਦੇ ਵਿੱਚ ਦੋ ਟਰਾਲੀਆਂ। ਸਾਡੇ ਰਮਨ ਮੋਂਗਾ ਜੀ ਜੋ ਕਿ ਇੱਥੋਂ ਸ਼ਿਫਟ ਹੋ ਕੇ ਬਠਿੰਡੇ ਚਲੇ ਗਏ ਨੇ ਤੇ ਉਹਨਾਂ ਨੇ ਵੀਡੀਓ ਵੇਖੀ ਤੇ ਪੰਜ ਟਰਾਲੀਆਂ ਦੀ ਸੇਵਾ ਉਹਨਾਂ ਨੇ ਬਠਿੰਡੇ ਤੋਂ ਭੇਜੀ। ਸੁਰਿੰਦਰ ਮੋਂਗਾ ਭੋਲਾ ਜੀ ਦੋ ਟਰਾਲੀਆਂ ਦੀ ਸੇਵਾ ਉਹਨਾਂ ਨੇ ਭੇਜੀ। ਸਾਡੇ ਸ਼ਕਤੀ ਟੇਲਰ ਜੀ ਦੋ ਟਰਾਲੀਆਂ ਦੀ ਸੇਵਾ ਉਹਨਾਂ ਨੇ ਭੇਜੀ। ਸਾਡੇ ਆਕਾਸ਼ ਬੜੋਕ ਜੀ ਜੋ ਕਿ ਕਾਲੀ ਚਰਨ ਜੀ ਦੇ ਸੁਪੁੱਤਰ ਨੇ, ਸੱਤ ਟਰਾਲੀਆਂ ਦੀ ਸੇਵਾ ਉਹਨਾਂ ਨੇ ਭੇਜੀ। ਓਮ ਪ੍ਰਕਾਸ਼ ਸਡਾਨਾ, ਨੀਲਮ ਰਾਣੀ, ਬਾਬਾ ਟੋਨੀ ਜੀ ਦੇ ਮਾਤਾ ਪਿਤਾ, ਉਹਨਾਂ ਦੀ ਯਾਦ ਦੇ ਵਿੱਚ ਦੋ ਟਰਾਲੀਆਂ ਆਈਆਂ। ਲੇਖ ਰਾਜ ਵਾਂਸਾਂ ਵਾਲੇ ਬਹੁਤ ਹੀ ਵਧੀਆ ਪਹਿਲਾਂ ਵੀ ਸੇਵਾ ਕਰਦੇ ਨੇ, ਪੰਜ ਟਰਾਲੀਆਂ ਦੀ ਸੇਵਾ ਲੇਖ ਰਾਜ ਵਾਂਸਾਂ ਵਾਲਿਆਂ ਨੇ ਸਾਨੂੰ ਭੇਜੀ। ਸਤਨਾਮ ਬਰਾੜ ਜੀ, ਸਾਡੇ ਦਰਸ਼ਨ ਬਰਾੜ ਜੀ, ਸਰਦਾਰ ਦਰਸ਼ਨ ਸਿੰਘ ਬਰਾੜ ਐਸਜੀਪੀਸੀ ਦੇ ਮੈਂਬਰ ਨੇ, ਉਹਨਾਂ ਨੇ ਵੀ ਪੰਜ ਟਰਾਲੀਆਂ ਦੀ ਸੇਵਾ ਸਾਨੂੰ ਭੇਜੀ, ਬੜਾ ਧੰਨਵਾਦ ਉਹਨਾਂ ਦਾ। ਰਵੀ ਵੋਹਰਾ ਜੀ ਤਿੰਨ ਟਰਾਲੀਆਂ ਦੀ ਸੇਵਾ ਸਾਨੂੰ ਉਹਨਾਂ ਨੇ ਭੇਜੀ। ਨਿਖਿਲ ਨਰੂਲਾ ਜੀ ਇੱਕ ਟਰਾਲੀ ਭੇਜੀ। ਰਾਜਨ ਮਾਨ ਕਟਾਲਾ ਜੀ ਸਾਡੇ ਹਮੇਸ਼ਾ ਹੀ ਸਮਾਜ ਸੇਵੀ, ਹਰ ਕੰਮ ਦੇ ਵਿੱਚ ਜਾ ਕੇ ਪਹਿਲ ਦੇ ਆਧਾਰ ਤੇ ਸੇਵਾ ਕਰਨੀ ਰਾਜਨ ਮਾਨ ਕਟਾਲਾ ਜੀ, ਹਾਲਾਂਕਿ ਉਹ ਆਪ ਹੈਂਡੀਕੈਪਟ ਨੇ ਪਰ ਫਿਰ ਵੀ ਦੁਨੀਆ ਦੀ ਸੇਵਾ ਬਹੁਤ ਜ਼ਿਆਦਾ ਕਰਦੇ ਨੇ ਰਾਜਨ ਮਾਨ ਕਟਾਲਾ ਜੀ। ਸ਼੍ਰੀ ਰਾਮ ਸ਼ਰਨਮ ਵਾਲਿਆਂ ਦੀ ਵੀ ਸਾਨੂੰ ਸੇਵਾ ਆਈ ਏ, ਆਪ ਵੀ ਆਏ ਨੇ। ਗਿਰਧਰ ਸਾਹਿਬ ਸਾਡੇ ਸੁਸ਼ੀਲ ਭਟੇਜਾ ਜੀ ਉਹ ਵੀ ਆਏ ਨੇ, ਬੜਾ ਹੀ ਵਧੀਆ। ਰਾਮ ਸ਼ਰਨਮ ਵੱਲੋਂ ਵੀ ਆ ਗਈ ਸਾਨੂੰ ਸੇਵਾ। ਵੇਖੋ ਯਾਰੋ, ਬਲਦੇਵ ਪੱਠਿਆਂ ਵਾਲੇ ਨੇ ਸਾਨੂੰ ਇੱਕ ਟਰਾਲੀ ਦਿੱਤੀ ਏ। ਗੱਗੀ ਮੰਤ ਜੀ ਦੋ ਟਰਾਲੀਆਂ, ਸੋਨੂ ਪਟੇਜਾ ਜੀ ਨੇ ਪੰਜ ਡੱਬੇ ਗੁੜ ਦੇ ਤੇ ਪੰਜ ਟਰਾਲੀਆਂ, ਬੜੀ ਹੀ ਵਧੀਆ ਸੇਵਾ ਸਾਡੇ ਸੋਨੂ ਪਟੇਜਾ ਜੀ, ਉਹ ਵੀ ਰਾਮ ਸ਼ਰਨਮ ਨਾਲ ਜੁੜੇ ਹੋਏ ਨੇ। ਸ਼੍ਰੀ ਅਨੰਦਪੁਰ ਧਾਮ ਤੋਂ ਵੀ ਸਾਨੂੰ ਦੋ ਟਰਾਲੀਆਂ ਦੀ ਸੇਵਾ ਆਈ ਏ। ਨੋਦੀ ਕੌਫੀ ਵਾਲੇ ਜੋ ਕਿ ਸਾਰਾ ਦਿਨ ਮਿਹਨਤ ਕਰਦੇ ਨੇ, ਪਰ ਦੋ ਟਰਾਲੀਆਂ ਦੀ ਸੇਵਾ ਨੋਦੀ ਕੌਫੀ ਵਾਲੇ ਨੇ ਜਾ ਕੇ ਮੇਰੇ ਘਰੇ ਪੈਸੇ ਫੜਾਏ, ਬੜਾ ਧੰਨਵਾਦ ਇਹਨਾਂ ਦਾ। ਜੋਲੀ ਨਰੂਲਾ ਜੀ ਗਿਆਰਾਂ ਸੌ ਰੁਪਏ ਦੀ ਸੇਵਾ ਉਹਨਾਂ ਨੇ ਭੇਜੀ। ਟੋਨੀ ਕਰਮਾ ਵਾਲੇ ਦੋ ਟਰਾਲੀਆਂ ਦੀ ਸੇਵਾ ਉਹਨਾਂ ਨੇ ਭੇਜੀ। ਗੱਗੂ ਸੋਢੀ ਜੀ ਦੋ ਟਰਾਲੀਆਂ ਦੀ ਸੇਵਾ ਉਹਨਾਂ ਨੇ ਭੇਜੀ। ਪੱਪੀ ਫੁੱਲਾਂ ਵਾਲੇ ਗਿਆਰਾਂ ਸੌ ਰੁਪਏ ਦੀ ਸੇਵਾ ਉਹਨਾਂ ਨੇ ਭੇਜੀ। ਲਖਵਿੰਦਰ ਸਿੰਘ ਜੀ ਗਿਆਰਾਂ ਸੌ ਰੁਪਏ ਦੀ ਸੇਵਾ ਉਹਨਾਂ ਨੇ ਭੇਜੀ। ਬਲਵਿੰਦਰ ਭੰਡਾਰੀ ਜੀ ਇੱਕ ਹਜ਼ਾਰ ਰੁਪਏ ਦੀ ਸੇਵਾ ਉਹਨਾਂ ਨੇ ਭੇਜੀ। ਅਭੀ ਬਜਾਜ ਜੀ ਇੱਕ ਹਜ਼ਾਰ ਰੁਪਏ ਦੀ ਸੇਵਾ ਉਹਨਾਂ ਨੇ ਭੇਜੀ। ਇਹ ਸਾਰੀ ਸੇਵਾ ਗਿਆਰਾਂ ਸੌ, ਗਿਆਰਾਂ ਸੌ, ਹਜ਼ਾਰ ਵਾਲੀ ਸੇਵਾ ਸਾਡੇ ਬੱਬੂ ਚਾਵਲਾ ਜੀ ਨੇ ਇਕੱਠੀ ਕੀਤੀ ਹੈ, ਉਹਨਾਂ ਦਾ ਵੀ ਬੜਾ ਧੰਨਵਾਦ, ਬੜੀ ਮਿਹਨਤ ਕਰਦੇ ਪਏ ਨੇ। ਆਯੂਸ਼ ਸਿਕਰੀ ਜੀ ਸਾਨੂੰ ਸਾਡੇ ਸੋਨੂ ਸਿਕਰੀ ਜੀ ਪੰਜ ਟਰਾਲੀਆਂ ਦੀ ਸੇਵਾ ਉਹਨਾਂ ਨੇ ਭੇਜੀ ਹੈ, ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ। ਹਨੀ ਨਰੂਲਾ ਜੀ ਦੋ ਟਰਾਲੀਆਂ ਦੀ ਸੇਵਾ ਉਹਨਾਂ ਨੇ ਭੇਜੀ ਹੈ। ਰਾਜੂ ਚੱਕਤੀ ਰਾਈਸ ਮਿਲ ਬਰੀਵਾਲਾ ਤੋਂ ਸਾਡੇ ਬੱਬੂ ਚਾਵਲਾ ਜੀ ਨੇ ਲਿਆਂਦੀ ਹੈ ਸੇਵਾ ਦੋ ਟਰਾਲੀਆਂ ਦੀ। ਜਨਕ ਰਾਜ ਅੰਕਲ ਜੀ ਦੋ ਟਰਾਲੀਆਂ ਦੀ ਸੇਵਾ ਸਾਨੂੰ ਉਹਨਾਂ ਨੇ ਭੇਜੀ ਹੈ। ਬੰਟੀ ਪਟੇਜਾ ਜੀ ਸਾਡੇ ਰਾਜ ਪਟੇਜਾ ਦੀ ਜੇ ਸੁਪੁੱਤਰ ਨੇ, ਦੋ ਟਰਾਲੀਆਂ ਉਹਨਾਂ ਨੇ ਭੇਜੀ ਹੈ। ਕਾਰਤਿਕ ਗੁਪਤਾ ਜੀ ਗਿਆਰਾਂ ਸੌ ਰੁਪਏ, ਵਿਸ਼ਾਲ ਗਲੋਤਰਾ ਜੀ ਦੋ ਟਰਾਲੀਆਂ ਦੀ ਸੇਵਾ, ਸ਼ਿੱਪੂ ਸ਼ਰਮਾ ਜੀ ਦੋ ਟਰਾਲੀਆਂ ਦੀ ਸੇਵਾ, ਸੁਨੀਤਾ ਰਾਣੀ ਚਾਵਲਾ ਜੀ ਦੀ ਯਾਦ ਦੇ ਵਿੱਚ ਉਹਨਾਂ ਦੀ ਬਰਸੀ ਦੇ ਉੱਤੇ ਗਿਆਰਾਂ ਹਜ਼ਾਰ ਰੁਪਏ ਦੀ ਸੇਵਾ ਸਾਡੇ ਸੁਨੀਤਾ ਰਾਣੀ ਚਾਵਲਾ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਪਰਿਵਾਰ ਨੇ ਸਾਨੂੰ ਗਿਆਰਾਂ ਹਜ਼ਾਰ ਰੁਪਏ ਦੀ ਸੇਵਾ ਦਿੱਤੀ ਹੈ।
ਇਕਵੰਜਾ ਸੌ ਰੁਪਇਆ ਆਪਾਂ ਨੂੰ ਬੱਚਿਆਂ ਨੇ ਭੇਜਿਆ।
ਇਕਵੰਜਾ ਸੌ ਰੁਪਈਆ ਕੈਨੇਡਾ ਤੋਂ ਆਇਆ। ਵੇਖੋ ਦੋਸਤੋ, ਆ ਤੁਹਾਡਾ ਸ਼ੇਅਰ ਕਰਨ ਵਾਲਿਆਂ ਦਾ ਕਮਾਲ ਹੈ ਸਾਰਾ, ਵੀਡੀਓ ਸ਼ੇਅਰ ਕਰਨ ਵਾਲਿਆਂ ਦਾ। ਇਹ ਆਪਣੀ ਵੀਡੀਓ ਕੈਨੇਡਾ ਵੀ ਚੱਲਦੀ ਪਈ ਹੈ। ਇਹ ਕੈਨੇਡਾ ਤੋਂ ਸਾਡੇ ਮੁਰਲੀ ਵੋਹਰਾ ਜੀ ਦੇ ਬੱਚਿਆਂ ਨੇ ਇਕਵੰਜਾ ਸੌ ਰੁਪਏ ਦੀ ਸੇਵਾ ਅੱਜ ਭੇਜੀ ਹੈ, ਕਿਉਂਕਿ ਅੱਜ ਮੱਸਿਆ ਹੈ, ਗੁੜ ਪਾਣਾ।
ਗੁੜ ਬਣਾ।
ਸੋ ਦੋਸਤੋ, ਐਡੀ ਵਧੀਆ ਸੇਵਾ ਤੁਹਾਡੇ ਸਾਹਮਣੇ ਚੱਲ ਰਹੀ ਏ ਤੇ ਦੋ ਲਿਸਟਾਂ ਆਪਣੀਆਂ ਜਾਰੀ ਹੋ ਗਈਆਂ ਨੇ। ਤਕਰੀਬਨ ਆਪਾਂ ਦੋ ਸੌ ਟਰਾਲੀ ਪਾਰ ਕਰ ਗਏ ਆ। ਤੇ ਮੈਂ ਭਗਤਾਂ ਨੂੰ ਬੇਨਤੀ ਕਰਾਂਗਾ ਕਿ ਇੱਕ ਇਹੋ ਜਿਹੀ ਲਿਸਟ ਵਧੀਆ ਜੀ ਵੱਡੀ ਸਾਰੀ ਲਿਸਟ ਹੋਰ ਆ ਜਾਵੇ ਤੇ ਤਕਰੀਬਨ ਤਕਰੀਬਨ ਜਿਹੜਾ ਆਪਣਾ ਕੰਮ ਹੈ ਉਹ ਲੈਵਲ ਤੇ ਆ ਜਾਏਗਾ। ਉਸ ਤੋਂ ਬਾਅਦ ਆਪਾਂ ਚਾਰ ਦੀਵਾਰੀ ਦਾ ਕੰਮ ਜਿਹੜਾ ਹੈ ਉਹ ਸ਼ੁਰੂ ਕਰਨਾ ਹੈ, ਸ਼ੈੱਡ ਦਾ ਕੰਮ ਸ਼ੁਰੂ ਕਰਨਾ ਹੈ, ਜਿਹੜਾ ਕਿ ਉਹ ਆਵਲਾ ਸਾਹਿਬ ਨੇ ਕਰਾਉਣਾ ਹੈ। ਪੈਸੇ ਉਹਨਾਂ ਨੇ ਆਵਲਾ ਸਾਹਿਬ ਨੇ ਲਾਣੇ ਨੇ, ਪਰ ਆਪਣੀ ਪੈਸੇ ਆ। ਬਾਕੀ ਕੰਮ ਜਿਹੜਾ ਸੇਵਾ ਦਾ ਉਹ ਆਪਾਂ ਸਾਰਿਆਂ ਨੇ ਸ਼ਹਿਰ ਨਿਵਾਸੀਆਂ ਨੇ ਰਲ ਮਿਲ ਕੇ ਕਰਨਾ। ਸੋ ਇੰਨੀਆਂ ਹੀ ਬੇਨਤੀਆਂ, ਆਪਾਂ ਲੰਮਾ ਨਾ ਜਾਂਦੇ ਹੋਏ ਗਊਸ਼ਾਲਾ ਦਾ ਧਿਆਨ ਰੱਖੋ। ਗਊਸ਼ਾਲਾ ਸਵਰਗ ਬਣਨ ਜਾ ਰਹੀ ਏ, ਉਹਦਾ ਧਿਆਨ ਰੱਖੋ। ਬਹੁਤ ਬਹੁਤ ਧੰਨਵਾਦ। ਸਾਡੇ ਦੋਸਤ ਆਹ ਵੇਖੋ, ਸਾਡੇ ਭਰਾ ਟਰਾਲੀਆਂ ਲੈ ਕੇ ਆ ਰਹੇ ਨੇ ਤੱਲੇ ਵਾਲੇ ਤੋਂ।
ਸਾਰੇ ਹੀ ਮੇਰੇ ਵੀਰ ਟਰਾਲੀ ਇੰਨੀ ਕੁ ਮਿੱਟੀ ਦੀ ਭਰ ਕੇ ਲਿਆਉਂਦੇ ਨੇ ਵੀ ਗਊਸ਼ਾਲਾ ਨੂੰ ਕੋਈ ਕਮੀ ਨਾ ਰਹਿ ਜੇ। ਇਹ ਕਹਿੰਦੇ ਨੇ ਅਸੀਂ ਪੈਸੇ ਜ਼ਰੂਰ ਲੈਣੇ ਨੇ, ਪਰ ਪੈਸੇ ਅਸੀਂ ਸੇਵਾ ਦੇ ਰੂਪ ਵਿੱਚ ਲੈਣੇ ਨੇ। ਦੋ ਦੋ ਟਰਾਲੀਆਂ ਅਸੀਂ ਹਰੇਕ ਬੰਦਾ ਐਂਡ ਤੇ ਮੁਫਤ ਦੇਵਾਂਗੇ। ਸੋ ਦੋਸਤੋ, ਟਰਾਲੀਆਂ ਵੀ ਫੁੱਲ ਭਰ ਕੇ ਲਿਆਉਂਦੇ ਨੇ ਤੇ ਦੋ ਦੋ ਟਰਾਲੀਆਂ ਇਹਨਾਂ ਨੇ ਸਾਨੂੰ ਮੁਫਤ ਵੀ ਦੇਣੀਆਂ ਨੇ। ਇਹਨਾਂ ਦਾ ਵੀ ਬੜਾ ਧੰਨਵਾਦ, ਕਿਉਂਕਿ ਸ਼ਹੀਦੀ ਦਿਹਾੜਾ ਜਿਹੜਾ ਚੱਲ ਰਿਹਾ, ਇਸ ਸ਼ਹੀਦੀ ਦਿਹਾੜੇ ਤੇ ਤੁਸੀਂ ਦੋਸਤੋ ਵੇਖੋ, ਆਪਣੇ ਸਾਹਿਬਜ਼ਾਦਿਆਂ ਨੇ ਬੜੀਆਂ ਤਕਲੀਫਾਂ ਸਹੀਆਂ, ਬੜੀਆਂ ਹੀ ਤਕਲੀਫਾਂ। ਆਪਣੀ ਮਾਤਾ ਜੀ ਨੇ ਆਪਣੇ ਅ, ਸ਼ਹੀਦੀ ਦਿਹਾੜੇ ਦੇ ਵਿੱਚ ਆਪਣੇ ਨਿੱਕੇ ਨਿੱਕੇ ਸਾਹਿਬਜ਼ਾਦਿਆਂ ਨੇ ਜਿਹੜੀਆਂ ਤਕਲੀਫਾਂ ਸਹੀਆਂ, ਮੈਂ ਕਹਿੰਦਾ ਕਿ ਇੰਨਾ ਕੁ ਦਾਨ ਪੁੰਨ ਕਰੋ ਇਹਨਾਂ ਬੇਜ਼ਬਾਨਾਂ ਵਾਸਤੇ, ਇੰਨਾ ਕੁਛ ਕਰੋ ਕਿ ਆਪਣੇ ਸਾਹਿਬਜ਼ਾਦਿਆਂ ਨੂੰ ਹਾਜ਼ਰੀ ਲੱਗੇ ਆਪਣੀ, ਆਪਣੇ ਸਾਹਿਬਜ਼ਾਦਿਆਂ ਨੂੰ ਕਿ ਮੈਂ ਵੇਖ ਰਿਹਾ ਕਿ ਇਹ ਬੰਦੇ ਬੇਜ਼ਬਾਨਾਂ ਵਾਸਤੇ ਕੁਛ ਨਾ ਕੁਛ ਕਰ ਰਹੇ ਨੇ। ਸੋ ਇੱਕ ਵਾਰ ਫਿਰ ਤੋਂ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਵੱਧ ਚੜ ਕੇ ਗਊਸ਼ਾਲਾ ਨੂੰ ਦਾਨ ਦਿਓ ਤਾਂ ਕਿ ਗਊਸ਼ਾਲਾ ਵੱਡੀ ਹੋ ਸਕੇ ਤੇ ਇਹ ਬੇਜ਼ਬਾਨ ਸੁਖੀ ਹੋ ਸਕਣ। ਗਊ ਮਾਤਾ ਕੀ ਜੈ, ਗਊ ਮਾਤਾ ਕੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।